ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਏ ਅੱਜ ਆ ਇਕੱਠ ਜਿਹਾ ਕਾਹਦਾ, ਮੈਨੂੰ ਦੱਸ ਅੰਗਾ ਰਾਜਾ ਦੇ, ਕਾਹਦਾ ਅੱਜ ਕਿਉਂ ਕੀਤਾ ਇੱਥੇ?
ਕਿਸਾਨੀ ਅੰਦੋਲਨ ਦੀਆਂ ਮੰਗਾਂ ਮਨਾਉਣ ਲਈ।
ਕੀ ਆਖਿਆ?
ਕਿਸਾਨੀ ਅੰਦੋਲਨ ਦੀਆਂ ਮੰਗਾਂ ਮਨਾਉਣ ਲਈ।
ਅੱਛਾ, ਤੇ ਜਦੋਂ ਅੱਗੇ ਸਾਡੇ ਤੇਰਾਂ ਮਹੀਨੇ ਲਵਾ ਲਏ ਸੀਗੇ, ਉਦੋਂ ਮੰਗਾਂ ਨੂੰ ਕੀ ਆ, ਉਦੋਂ ਮਨਾ ਕੇ ਉੱਠਦੇ। ਕਿਉਂ ਬਈ, ਮੈਨੂੰ ਮੇਰੀ ਗੱਲ ਦਾ ਹੰਗਾਰਾ ਦਿਓ ਸਾਰੇ।
ਸੱਚੀ ਗੱਲ ਹੈ ਜੀ ਬਾਬਾ ਜੀ, ਸੱਚੀ ਗੱਲ।
ਜਦੋਂ ਉੱਥੇ ਇੰਨਾ ਚਿਰ ਅਸੀਂ ਚਿੱਤੜ ਰਗੜਾ ਲਏ, ਮੇਰੇ ਸਾਲਿਓ ਬਾਰਾਂ ਲੱਖ ਦਾ ਮੇਰਾ ਸਮਾਨ ਗਿਆ ਉੱਥੇ। ਹਾਂਜੀ, ਤੇ ਜਦੋਂ ਤੁਸੀਂ ਉੱਠਣਾ ਸੀ, ਸਾਨੂੰ ਇੱਕ ਨੂੰ ਨਹੀਂ ਪੁੱਛਿਆ ਤੁਸੀਂ ਓਏ, ਕਿਉਂ ਉੱਠੇ? ਮੁੰਡਾ ਇੱਕ ਵਿਆਹੁਣ ਜਾਂਦੇ ਆ, ਮੁੰਡਾ ਇੱਕ ਵਿਆਹੁਣ ਬਰਾਤ ਇੱਕ ਜਾਂਦੀ ਆ, ਤੇ ਤੁਸੀਂ ਮੁੰਡਾ ਇੱਕ ਵਿਆਹੁੰਦੇ ਆ, ਬਰਾਤਾਂ ਤੁਹਾਡੀਆਂ ਚਾਲੀ ਹੁੰਦੀਆਂ। ਗੱਲ ਕੀ, ਮੈਨੂੰ ਇਹ ਦੱਸੋ। ਲੈਣ ਤਾਂ ਗਏ ਨਾ ਆਪਾਂ ਉਹ ਕੀ ਫਸਲਾਂ ਦੇ ਭਾਅ, ਤੇ ਤੁਸੀਂ ਇਹ ਵੱਖੋ ਵੱਖਰੀ ਖੀਚੜੀ ਰਿੰਨ੍ਹ ਕੇ ਬਹਿ ਗਏ। ਦੱਸੋ ਭਾਈ ਮੈਨੂੰ, ਕੌਣ ਮਾਨਸਿਆ ਬੋਲ। ਹੁਣ ਤੁਸੀਂ ਸਾਨੂੰ ਫੇਰ ਫਾਹੇ ਟੰਗਤਾ, ਅਸੀਂ ਫੇਰ ਟੰਗੇ ਜਾਵਾਂਗੇ, ਪਰ ਤੁਹਾਡਾ ਫੇਰ ਯਕੀਨ ਕੋਈ ਨਹੀਂ ਆਗੂਆਂ ਦਾ। ਤੁਸੀਂ ਆਗੂਆਂ ਨੂੰ ਪੁੱਛੋ ਬਈ ਤੁਸੀਂ ਇਹ ਕੰਮ ਕਿਉਂ ਕੀਤਾ? ਉਧਰ ਲਿਖਤੀ ਲੈ ਕੇ ਉੱਠਦੇ। ਅੱਗੇ ਕੀ ਸਰਕਾਰਾਂ ਨੇ ਆਪਣਾ ਪੰਜਾਬੀ ਸੂਬੇ ਮੋਰਚੇ ਤੋਂ ਲੈ ਕਰਕੇ ਅੱਗੇ ਆਪਾਂ ਨੂੰ ਕੀ ਇਨਸਾਫ ਦਿੱਤਾ ਬਈ ਸਰਕਾਰਾਂ ਨੇ? ਕਿਉਂ ਉੱਠੇ ਤੁਸੀਂ? ਦੇਖੋ, ਮੇਰੀ ਗੱਲ ਸੁਣੋ ਧਿਆਨ ਨਾਲ। ਮੈਂ ਇੱਥੇ ਦਾ ਬਹੁਤ ਘੱਟ ਜਾਣੂ ਆ, ਭਾਵੇਂ ਮੈਂ ਸੱਤਰ ਸਾਲ ਤੋਂ ਇੱਥੇ ਰਹਿੰਦਾ ਮਾਲਪੁਰ ਚ। ਮੇਰੀ ਡਿਊਟੀ ਸੰਤ ਪਰਮਜੀਤ ਹੋਣਾਂ ਨੇ, ਮਾਲਪੁਰ ਵਾਲਿਆਂ ਨੇ ਮਾਲਵੇ ਚ ਲਾਈ। ਸਾਡੇ ਇੱਕ ਪੁਰਾਣੀ ਚੜ੍ਹਾਈ ਕਰ ਜਾਂਦਾ ਕਿਸਾਨ ਯੂਨੀਅਨ ਦਾ, ਤੇ ਬੜਾ ਇਕੱਠ ਉੱਥੇ। ਉਹ ਕੋਈ ਨਹੀਂ, ਨੇੜੇ ਹੀ ਆ ਤੂੰ ਹੁਣ, ਨੇੜੇ ਨੇ ਕਿੱਧਰ ਚੱਲ ਜੂ ਮੇਰਾ ਸਾਲਾ? ਜਦੋਂ ਮੈਂ ਐਡੀ ਉੱਚੀ ਬੋਲਦਾ, ਆਵਾਜ਼ ਮੇਰੀ ਉਹ ਉੱਥੇ ਚੱਲ ਜੂ ਸਾਲਿਆਂ ਦੇ ਪੁੱਤਰਾ। ਘਬਰਾ ਨਾ ਤੂੰ, ਬਹਿ ਜਾ। ਪਾਸੇ ਨੱਕਾ ਵੱਢਿਆਂ ਗੱਲ ਬਣਦੀ ਨਹੀਂ। ਸਾਰੇ ਕਿਸਾਨ ਯੂਨੀਅਨਾਂ ਨੇ ਆਪੋ ਆਪਣੀਆਂ ਤਕਰੀਰਾਂ ਦਿੱਤੀਆਂ। ਮੇਰੀ ਟਾਈਮ ਵੀ ਆ ਗਿਆ। ਮੈਂ ਕਿਹਾ ਇੱਕ ਗੱਲ ਸੁਣੋ ਓਏ,
ਮੈਂ ਬਾਅਦ ਚ
ਅਸੀਂ ਕਿਸਾਨ ਮਜ਼ਦੂਰ ਜਿੰਨੇ ਵੀ ਵਸਦੇ ਆ, ਸਾਰਿਆਂ ਨੇ ਉਹਦੇ ਵਿੱਚ ਯੋਗਦਾਨ ਪਾਇਆ, ਰੱਜ ਕੇ ਪਾਇਆ ਆਪਣੀ ਸਮਰੱਥਾ ਅਨੁਸਾਰ।
ਮਾਲਪੁਰ ਆ ਤੁਹਾਨੂੰ
ਪਰ ਮੌਕੇ ਤੇ ਕਿਸੇ ਨੇ ਕੁਛ ਨਹੀਂ ਪੁੱਛਿਆ ਕਿਸੇ ਨੂੰ। ਮੈਂ ਦੇਖਦਾ ਰਿਹਾ, ਮੈਂ ਇੱਧਰ ਦੀ ਗੱਲ ਨਹੀਂ ਕਰਦਾ, ਕੋਈ ਉੱਧਰ ਦਾ ਮੈਨੂੰ ਪਤਾ ਨਹੀਂ। ਸਾਡੇ ਮਾੜੀ ਜਿਹੀ ਗੱਲ ਹੋਵੇ ਤਾਂ ਫਿਰ ਰਾਹ ਰੋਕੇ ਨਾ, ਜਿਵੇਂ ਆਪਾਂ ਇੱਥੇ ਸਾਡੇ ਮਾਲਵੇ 'ਚ ਹਜ਼ਾਰਾਂ ਦੀ ਗਿਣਤੀ 'ਚ ਲੋਕ ਬੈਠੇ ਆ ਮਾਈ ਭਾਈ। ਤੇ ਮੈਨੂੰ ਪਤਾ ਥੋੜੇ ਜਿਹੇ ਗੁਰਮੁਖ ਆ ਗਏ ਆ, ਇਹਨਾਂ 'ਚ ਕਿਸਾਨ ਤੇ ਵੀ ਖੇਤੀ ਇਹਨਾਂ ਥੋੜੇ ਹੋਣੇ, ਨੌਕਰੀ ਪੇਸ਼ਾ ਜ਼ਿਆਦੇ ਹੋਣੇ ਆ। ਤੇ ਲੈਵਾਂਗੇ ਕੀ ਆਪਾਂ ਭਾਈ? ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ, ਮੈਂ ਕਿਹਾ ਦੇਸ਼ ਆਜ਼ਾਦ ਹੋਣ ਤੋਂ ਬਾਅਦ ਦੋ ਸਰਕਾਰਾਂ ਨੇ ਜਿੰਨੇ ਨਸ਼ੇ ਸਾਨੂੰ ਲਾਏ, ਕੋਈ ਅੰਤ ਨਹੀਂ। ਸਾਡੀ ਨੌਜਵਾਨੀ ਛੱਡੀ ਨਹੀਂ ਨਸ਼ੇ ਤੋਂ ਬਿਨਾਂ। ਅਠਾਰਾਂ ਸਾਲ ਤੋਂ ਲੈ ਕੇ ਤੇਈ ਤੇਈ ਸਾਲ ਤੱਕ ਲਾਇਸੈਂਸ ਬਣਾ ਦਿੱਤੇ, ਜਦੋਂ ਕਿ ਜਵਾਕ ਬੱਚੇ ਨੂੰ, ਕੋਈ ਨੌਜਵਾਨ ਨੂੰ ਜੋਸ਼ ਹੀ ਜੋਸ਼ ਆ, ਹੋਸ਼ ਕੋਈ ਨਹੀਂ। ਉਹਨਾਂ ਨੇ ਇੱਕ ਇੱਕ ਮੋਹਰੇ ਮਾਰਿਆ, ਚਾਰ ਚਾਰ ਨਾਲ ਵੱਜ ਗਏ, ਘਰ ਉੱਜੜ ਗਏ। ਰਾਜਾ ਪਟਿਆਲਾ, ਮੈਂ ਦੋ ਮਿੰਟ ਤੁਹਾਡੇ ਰਹੂੰਗਾ। ਉਹ ਇੱਕ ਨਗਰ ਦੇ ਵਿੱਚ ਆ ਗਿਆ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ। ਉਹਨਾਂ ਨੇ ਬੜੀ ਸੇਵਾ ਕੀਤੀ ਪਿੰਡ ਦੇ, ਰਾਜਾ ਖੁਸ਼ ਹੋ ਜਾਂਦਾ। ਆਂਦਾ, ਮੰਗ ਲੋ ਕੁਛ ਮੰਗਣਾ। ਹਟਿਆ ਟਿਕ ਜਾ।
ਕੰਮ ਦੀ ਗੱਲ।
ਉਹ ਉਹ ਕੰਮ ਦੀ ਗੱਲ ਮੈਂ ਕੀ ਕਰਨ ਲੱਗੀ ਹੁੰਦੀ ਆ, ਮੈਂ ਸੁਣ ਲੈ ਕੰਮ ਦੀ, ਕੰਮ ਫਿਰ ਤੂੰ ਗ੍ਰੰਥ ਲਿਖਣਾ।
ਬਾਬਾ ਗ੍ਰੰਥਾਂ ਦੀ ਸੇਵਾ ਕਰਾਂਗੇ।
ਉਹ ਮੈਂ ਫਿਰ ਬੁੱਢਾ ਆਦਮੀ ਪਾਸੇ ਨਿਕਲ ਜਾ, ਭੁੱਲ ਜਾਂਦਾ।
ਅੱਛਾ ਅੱਛਾ।
ਉਹ ਪਿੰਡ ਵਾਲਿਆਂ ਨੇ ਨੂੰ ਕਹਿੰਦਾ, ਕੁਛ ਲੈ ਲਓ ਚੀਜ਼ ਮੇਰੇ ਕੋਲੋਂ। ਉਹਨਾਂ ਸਲਾਹ ਕਰਕੇ ਕਹਿੰਦੇ, ਪੰਜਵੀਂ ਦਾ ਸਕੂਲ ਦੇ ਦਿਓ ਸਾਨੂੰ। ਰਾਜੇ ਨੇ ਮੂੰਹ ਕਰ ਲਿਆ। ਫਿਰ ਬੇਨਤੀ ਕੀਤੀ, ਉਹ ਆਂਦਾ, ਮੈਂ ਤੁਹਾਨੂੰ ਪੜ੍ਹਾ ਕੇ ਆਪਣੇ ਬਰਾਬਰ ਖੜੇ ਕਰ ਲਾਂ, ਮੇਰਾ ਰਾਜ ਕਿਵੇਂ ਚੱਲੂ? ਸਮਝ ਤੁਸੀਂ ਆਪੇ ਜਾਇਓ। ਇਹ ਦੋਨਾਂ ਹੀ ਸਰਕਾਰਾਂ ਨੇ ਸਾਡੇ ਨਾਲ ਇਹ ਕੀਤਾ, ਕੋਈ ਬੱਚੇ ਨੂੰ ਪੜ੍ਹਾਈ ਦੀ ਰਫਨਾ ਦੇ ਕੇ ਲੜਾਈਆਂ ਪਵਾਤੀਆਂ ਤੇ ਨਸ਼ੇ ਲਾਤੇ। ਪਰ ਜਿੰਨਾ ਨਸ਼ਾ, ਮੈਂ ਇੱਧਰ ਦੀ ਗੱਲ ਨਹੀਂ ਕਰਦਾ, ਸਾਡੇ ਮਾਲਵੇ ਦੇ ਵਿੱਚ ਕਿਸਾਨ ਯੂਨੀਅਨ ਉੱਥੋਂ ਲੱਗਾ ਦਿੱਲੀ ਤੋਂ, ਮੁਫਤ ਦੀਆਂ ਸ਼ਰਾਬਾਂ, ਮੁਫਤ ਦਾ ਚਿੱਟਾ, ਮੁਫਤ ਦੇ ਕੈਪਸੂਲ, ਨੌਜਵਾਨੀ ਕੀ, ਬੁੱਢੇ ਕੀ, ਮਾਈਆਂ ਕੀ, ਸਾਰਿਆਂ ਦੀ ਭੈਣ ਚੁੱਦ ਗਈ। ਮੇਰੇ ਸਾਲੇ ਭਰ ਭਰ ਟਰਾਲੀਆਂ ਲਾਏ ਘਰਾਂ ਨੂੰ।
ਬੋਲੇ ਸੋ ਨਿਹਾਲ।
ਇੱਕ ਮਾਈ ਸ਼ਾਲ ਲੈਂਦੀ, ਸ਼ਾਲ ਵੰਡਣਾ ਆ ਗਿਆ। ਮੈਂ ਬਾਬੇ ਉੱਥੋਂ ਦੀ ਹਰਕਤ ਦੱਸਦਾ ਲੈਣ।